ਸਾਰਿਆਂ ਨੂੰ ਜੀ, ਹੋਪ ਕਿ ਤੁਸੀਂ ਸਾਰੇ ਠੀਕ ਹੋਵੋਗੇ ਜੀ। ਅੱਜ ਅਸੀਂ ਬਣਾ ਰਹੇ ਹਾਂ ਜੀ ਮਸਾਲਾ ਬੈਂਗਨ। ਐ ਅਸੀਂ ਬੈਂਗਨ ਲੈ ਲਿਆ, ਵਾਸ਼ ਕਰ ਲਏ ਤੇ ਇਹਨੂੰ ਅਸੀਂ ਵਿੱਚ ਸੈਂਟਰ ਚੋਂ ਕੱਟ ਲਾ ਲਿਆ ਤੇ ਅੱਗੇ ਉਹ ਆਪਾਂ ਡੰਡੀ ਜੀ ਕੱਟ ਦਿੱਤੀ ਹੋਈ ਹੈ। ਤੇ ਐਸਾ ਇਹਦੇ ਵਿੱਚ ਅਸੀਂ ਪਾਵਾਂਗੇ ਜੀ ਅਦਰਕ ਲਸਣ ਹੈ, ਇਹਨੂੰ ਅਸੀਂ ਕੁੱਟ ਲਿਆ ਸੀ, ਤੇ ਪਿਆਜ਼ ਹੈ, ਪਿਆਜ਼ ਨੂੰ ਅਸੀਂ ਕੱਟਣਾ ਹੈ, ਤੇ ਇਹ ਹੈਗੀ ਹੈ ਟਮਾਟਰ ਦੀ ਪਿਊਰੀ, ਤੇ ਇਹਨਾਂ ਨੂੰ ਅਸੀਂ ਯੂਜ਼ ਕਰਾਂਗੇ ਮਸਾਲੇ ਵਿੱਚ ਮਸਾਲਾ ਬਣਾ। ਅਸੀਂ ਪੈਨ ਵਿੱਚ ਤੇਲ ਰੱਖ ਲਿਆ ਸੀ ਤੇ ਤੇਲ ਸਾਡਾ ਹੋ ਗਿਆ ਗਰਮ, ਤੇ ਇਹਦੇ ਵਿੱਚ ਅਸੀਂ ਪਾਵਾਂਗੇ ਜੀ ਜੀਰਾ, ਤੇ ਅਸੀਂ ਇਹਦੇ ਵਿੱਚ ਜੀਰਾ ਪਾ ਦਿੰਦੇ ਹਾਂ ਤੇ ਥੋੜੀ ਜਿਹੀ ਹਿੰਗ ਪਾ ਦਾਂਗੇ। ਜ਼ੀਰਾ ਤੇ ਹਿੰਗ ਸਾਡੀ ਭੁੱਜ ਚੁੱਕੀ ਹੈ। ਅਸੀਂ ਇਹਦੇ ਵਿੱਚ ਹੁਣ ਪਾਵਾਂਗੇ ਜੀ ਅਦਰਕ ਲਸਣ ਦਾ ਪੇਸਟ ਤੇ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਇਹਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲੈਣਾ ਵਾ। ਅਸੀਂ ਗ੍ਰਾਈਂਡ ਨਹੀਂ ਕੀਤਾ, ਇਹਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਕੁੱਟ ਕੇ, ਤੇ ਤੁਸੀਂ ਇਸੇ ਤਰੀਕੇ ਨਾਲ ਬਣਾਉਣਾ। ਇਹ ਸਾਡਾ ਭੁੱਜ ਚੁੱਕਾ ਜੀ ਅਦਰਕ ਲਸਣ, ਇਹਦੇ ਵਿੱਚ ਅਸੀਂ ਪਾ ਦਾਂਗੇ ਪਿਆਜ਼। ਵੈਸੇ ਮਸਾ ਇਹਦੇ ਵਿੱਚ ਗ੍ਰਾਈਂਡ ਕਰਕੇ ਵੀ ਪਾ ਲੈਂਦੇ ਆ, ਪਰ ਐਦਾਂ ਜ਼ਿਆਦਾ ਟੇਸਟੀ ਬਣਦਾ ਆ। ਤੇ ਤੁਸੀਂ ਇਹਨੂੰ ਪਿਆਜ਼ ਨੂੰ ਵੀ ਚੰਗੀ ਤਰ੍ਹਾਂ ਭੁੰਨ ਲੈਣਾ। ਪਿਆਜ਼ ਵੀ ਅਸੀਂ ਪਾ ਦਿੱਤਾ ਇਹਦੇ ਵਿੱਚ। ਦੇਖੋ ਜੀ, ਪਿਆਜ਼ ਸਾਡੇ ਭੁੱਜ ਚੁੱਕੇ ਆ। ਅਸੀਂ ਵਿੱਚ ਹੁਣ ਪਾਵਾਂਗੇ ਇਹਦੇ ਟਮਾਟਰ ਦੀ ਪਿਊਰੀ ਤੇ ਇਹਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਉਸ ਤੋਂ ਬਾਅਦ ਮਸਾਲੇ ਪਾਵਾਂਗੇ ਇਹਦੇ ਵਿੱਚ। ਚੰਗੀ ਤਰ੍ਹਾਂ ਭੁੰਨ ਕੇ ਇਹਨੂੰ ਚੰਗੀ ਤਰ੍ਹਾਂ ਅਸੀਂ ਭੁੰਨ ਲਵਾਂਗੇ ਟਮਾਟਰਾਂ ਨੂੰ। ਜੀ ਟਮਾਟਰ ਸਾਡੇ ਭੁੱਜ ਚੁੱਕੇ ਆ, ਟਮਾਟਰਾਂ ਦਾ ਤੇਲ ਛੱਡਤਾ ਆ। ਹੁਣ ਇਹਦੇ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਮਸਾਲੇ। ਸਭ ਤੋਂ ਸਭ ਤੋਂ ਪਹਿਲਾਂ ਅਸੀਂ ਪਾਵਾਂਗੇ ਇਹਦੇ ਵਿੱਚ ਨਮਕ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਹਲਦੀ ਪਾਊਡਰ। ਫਿਰ ਪਾਵਾਂਗੇ ਇਹਦੇ ਵਿੱਚ ਅਸੀਂ ਜੀ ਗਰਮ ਮਸਾਲਾ ਇੱਕ ਚਮਚ। ਤੇ ਇਹਨੂੰ ਚਟਪਟਾ ਕਰਨ ਵਾਸਤੇ ਪਾਵਾਂਗੇ ਜੀ ਮੈਗੀ ਮਸਾਲਾ। ਤੁਸੀਂ ਚਾਟ ਮਸਾਲਾ ਵੀ ਯੂਜ਼ ਕਰ ਸਕਦੇ ਹੋ, ਮੇਰੇ ਕੋਲ ਚਾਟ ਮਸਾਲਾ ਇਸ ਟਾਈਮ ਹੈ ਨਹੀਂ ਸੀ ਹੁਣ, ਤੇ ਮੈਂ ਮੈਗੀ ਮਸਾਲਾ ਯੂਜ਼ ਕਰ ਰਹੀ ਹਾਂ, ਤੇ ਤੁਸੀਂ ਚਾਟ ਮਸਾਲਾ ਵੀ ਯੂਜ਼ ਕਰ ਸਕਦੇ ਹੋ। ਟਮਾਟਰ ਵੀ ਅਸੀਂ ਪਾਇਆ ਹੈ, ਇਹ ਥੋੜੇ ਚਟਪਟੇ ਹੀ ਸਵਾਦ ਲੱਗਦੇ ਆ ਮਸਾਲਾ ਬੈਂਗਨ। ਤੇ ਇਹਦੇ ਵਿੱਚ ਅਸੀਂ ਇੱਕ ਪੈਕੇਟ ਮੈਗੀ ਮਸਾਲਾ ਪਾ ਦੇਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹਦੇ ਵਿੱਚ ਥੋੜੀ ਜਿਹੀ ਪਾਵਾਂਗੇ ਅਸੀਂ ਕਸਤੂਰੀ ਮੇਥੀ, ਜਿਹਨੂੰ ਅਸੀਂ ਮੈਸ਼ ਕਰ ਲਵਾਂਗੇ ਚੰਗੀ ਤਰ੍ਹਾਂ ਤੇ ਇਹਨੂੰ ਮਿਕਸ ਕਰਾਂਗੇ ਵਧੀਆ ਤਰੀਕੇ ਨਾਲ। ਮਸਾਲੇ ਨੂੰ ਫਿਰ ਭੁੰਨ ਲਵਾਂਗੇ ਇੱਕ ਵਾਰੀ। ਤੇ ਹੁਣ ਜਿੰਨਾ ਤੱਕ ਮਸਾਲਾ ਸਾਡਾ ਤੇਲ ਨਹੀਂ ਛੱਡ ਦਿੱਤਾ, ਓਨਾ ਤੱਕ ਅਸੀਂ ਇਹਦੇ ਵਿੱਚ ਬੈਂਗਨ ਨਹੀਂ ਪਾਵਾਂਗੇ। ਦੇਖੋ ਜੀ, ਮਸਾਲਾ ਸਾਡਾ ਭੁੱਜ ਚੁੱਕਾ ਵਾ ਤੇ ਥੋੜਾ ਜਿਹਾ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਪਾਣੀ।
ਮਸਾਲਾ ਥੋੜਾ ਪਾਣੀ ਪਾ ਲਾਂਗੇ। ਥੋੜਾ ਇਹਦੇ ਵਿੱਚ ਕਲਰ ਵਾਸਤੇ ਅਸੀਂ ਪਾਵਾਂਗੇ ਜੀ ਕਸ਼ਮੀਰੀ ਲਾਲ ਮਿਰਚ ਕਲਰ ਵਾਸਤੇ, ਤੇ ਸਬਜ਼ੀ ਦਾ ਕਲਰ ਵਧੀਆ ਆ ਜੇ। ਤੇ ਅਸੀਂ ਹੁਣ ਇਹਨੂੰ ਮਿਕਸ ਕਰ ਲਾਂਗੇ। ਅੱਜ ਅਸੀਂ ਇਹਦੇ ਵਿੱਚ ਥੋੜਾ ਜਿਹਾ ਹੋਰ ਪਾਣੀ ਪਾਵਾਂਗੇ, ਥੋੜੀ ਜਿਹੀ ਗ੍ਰੇਵੀ ਜੀ ਬਣਾ ਲਾਂਗੇ ਇਹਦੀ। ਇਹਦੇ ਵਿੱਚ ਅਸੀਂ ਬੈਂਗਣ ਪਾਣੇ ਆ। ਇਹ ਥੋੜਾ ਜਿਹਾ ਭੁੱਜ ਜਾਵੇ ਪਾਣੀ ਤੇ ਫਿਰ ਅਸੀਂ ਇਹਦੇ ਵਿੱਚ ਬੈਂਗਣ ਪਾ ਦੇਵਾਂਗੇ। ਕੱਟ ਅਸੀਂ ਇਸ ਲਈ ਲਾਉਂਦੇ ਆ ਕਿ ਬੈਂਗਣ ਵਿੱਚ ਮਸਾਲਾ ਰਚ ਜਾਵੇ, ਨਹੀਂ ਤੇ ਇਦਾਂ ਵੀ ਪਾ ਸਕਦੇ। ਚਾਰ ਕੱਟ ਲਾਏ ਅਸੀਂ ਇਹਦੇ ਵਿੱਚ। ਤੇ ਹੁਣ ਅਸੀਂ ਇਹਦੇ ਵਿੱਚ ਰੱਖ ਦਾਂਗੇ ਜੀ ਬੈਂਗਣ ਤੇ ਇਹਨਾਂ ਨੂੰ ਸਲੋ ਫਲੇਮ ਤੇ ਅਸੀਂ ਢੱਕ ਦੇਣਾ ਸਾਰੇ ਬੈਂਗਣ ਪਾ ਕੇ। ਸਾਰੇ ਬੈਂਗਣ ਇਸ ਤਰੀਕੇ ਨਾਲ ਇਹਦੇ ਵਿੱਚ ਰੱਖ ਦੇਵਾਂਗੇ। ਹੁਣ ਅਸੀਂ ਇੱਕ ਵਾਰੀ ਹਿਲਾ ਦੇਵਾਂਗੇ ਇਹਨਾਂ ਨੂੰ, ਸਬਜ਼ੀ ਨੂੰ ਕੜਛੀ ਨਾਲ ਇਸ ਤਰੀਕੇ ਨਾਲ ਹਿਲਾਉਂਦੇ ਆ ਤੇ ਇਹਨੂੰ ਇਸ ਤਰ੍ਹਾਂ ਢੱਕ ਦੇਵਾਂਗੇ ਅਸੀਂ। ਘੱਟ ਫਲੇਮ ਤੇ ਢੱਕ ਦੇਣਾ ਹੈ ਤੇ ਹੌਲੀ ਹੌਲੀ ਬਣਨਗੇ ਤੇ ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਆ। ਜਦੋਂ ਬਣਨਗੇ ਫਿਰ ਤੁਹਾਨੂੰ ਦਿਖਾਉਂਦੇ ਆ। ਆ ਦੇਖੋ ਜੀ, ਬੈਂਗਣ ਸਾਡੇ ਬਣ ਕੇ ਬਿਲਕੁਲ ਰੈਡੀ ਹੋ ਚੁੱਕੇ ਨੇ। ਬੈਂਗਣਾਂ ਨੇ ਤੇਲ ਵੀ ਛੱਡ ਦਿੱਤਾ ਆ ਤੇ ਅਸੀਂ ਇਹਦੇ ਵਿੱਚ ਹੁਣ ਪਾਵਾਂਗੇ ਜੀ ਧਨੀਆ। ਅਸੀਂ ਇਹਦੇ ਵਿੱਚ ਧਨੀਆ ਪਾ ਲਾਂਗੇ ਤੇ ਹੁਣ ਅਸੀਂ ਇਹਨੂੰ ਜ਼ਿਆਦਾ ਮਿਕਸ ਨਹੀਂ ਕਰਾਂਗੇ ਕਿਉਂਕਿ ਬੈਂਗਣ ਘੁਲ ਜਾਣਗੇ। ਤੇ ਇਹ ਸਾਡੇ ਬਣ ਕੇ ਮਸਾਲਾ ਬੈਂਗਣ ਹੋ ਗਏ ਰੈਡੀ। ਗੈਸ ਨੂੰ ਅਸੀਂ ਬੰਦ ਕਰ ਦਿੰਨੇ ਆ। ਤੇ ਤੁਹਾਨੂੰ ਮੇਰੀ ਰੈਸਪੀ ਅੱਛੀ ਲੱਗੇ ਤੇ ਪਲੀਜ਼ ਲਾਈਕ ਸਬਸਕ੍ਰਾਈਬ ਕਰਨਾ, ਫੁੱਲ ਵਾਚ ਕਰਨਾ ਤੇ ਟਰਾਈ ਜ਼ਰੂਰ ਕਰਨਾ। ਬਹੁਤ ਟੇਸਟੀ ਬਣਦੇ ਆ ਬੈਂਗਣ ਇਸ ਤਰੀਕੇ ਨਾਲ। ਤੇ ਫਰੈਂਡਸ, ਬਾਏ ਬਾਏ।